ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਮਲਕਪੁਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਕਿਉਂਕਿ ਨਵੇਂ ਸਾਲ ਦੇ ਨਾ ਤੋਹਫੇ ਅੱਜ ਤੁਹਾਨੂੰ ਅਸਲੀ ਵਿਖਾ ਦਨੇ, ਪਿਓਰ ਤੋਹਫੇ ਆ। ਚੰਗੀ ਵੈੜ ਆ, ਇੱਕ ਵੱਛੀ ਆ ਗਈ ਆ। ਇਹ ਵੀ ਭਰਾਵਾਂ ਦੀ ਬੜੀ ਡਿਮਾਂਡ ਸੀ ਵੀ ਚੰਗੀ ਵੱਛੀ ਦੀ ਵੀਡੀਓ ਵਿਖਾਓ। ਲਓ ਜੀ, ਇੱਕ ਸੱਜਰ ਝੋਟੀ ਆ ਗਈ ਆ ਤੇ ਮੁੱਲ ਜਾਇਜ਼ ਜਾਇਜ਼ ਚ ਦਵਾ ਦੇਣੀਆਂ ਆ। ਤੇ ਸੂਈਆਂ ਸਵਾਈਆਂ ਬੱਚੇ ਦੋਵਾਂ ਦੇ, ਵੱਛੀ ਦਾ ਸਾਰਾ ਨਾੜੂ ਤੇ ਬੱਚਾ ਜੇ ਸਾਹੀਵਾਲ ਦਾ ਲੱਗਾ। ਤੇ ਕਰਦੇ ਵੀਰ ਨਾਲ ਗੱਲਬਾਤ। ਹਾਂਜੀ, ਆਓ ਜੀ ਵੀਰ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਹੋਰ ਸੁਣਾਓ, ਠੀਕ ਠਾਕ ਜੀ?
ਚੜ੍ਹਦੀ ਕਲਾ ਵੀਰ ਜੀ।
ਅੱਛਾ ਜੀ, ਤੇ ਚੰਗੇ ਪਸ਼ੂ ਲੈਂਦੇ ਜੇ ਅੱਜ?
ਚੰਗੇ ਪਸ਼ੂ ਹਰ ਵਾਰੀ ਵੀਰ ਜੀ ਵਧੀਆ ਤੋਂ ਵਧੀਆ ਲਿਆਈਦਾ ਵਾ।
ਠੀਕ ਹੈ ਜੀ, ਟੌਪ ਕੁਆਲਿਟੀ ਦੇ ਆ।
ਟੌਪ ਦਾ ਲਿਆਈਦਾ ਵੀਰ ਜੀ।
ਹਾਂਜੀ, ਤੇ ਆਪਣਾ ਨਾਮ ਐਡਰੈਸ ਦੱਸ ਦਿਓ। ਹਾਂ।
ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ।
ਤਹਿਸੀਲ ਬਟਾਲਾ ਜੀ, ਪਿੰਡ ਮਲਕਪੁਰ ਜੀ।
ਠੀਕ ਹੈ ਜੀ।
ਫੋਨ ਨੰਬਰ ਜੇ 7528977710।
ਠੀਕ ਹੈ ਜੀ।
ਨਾਮ ਹਰਪਿੰਦਰ ਸਿੰਘ ਜੀ।
ਠੀਕ ਹੈ ਜੀ।
ਛੋਟਾ ਨਾਮ ਕਾਲਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿਹੜੀ ਤੋਂ ਕਰੀਏ ਸਟਾਰਟ ਫਿਰ?
ਝੋਟੀ ਤੋਂ ਕਰ ਲਓ ਵੀਰ ਜੀ।
ਹਾਂਜੀ, ਪਸ਼ੂ ਤੇ ਤਿੰਨੇ ਹੀ ਅੱਜ ਹਿਸਾਬ ਨਾਲ ਜਿਹੜੀ ਤੋਂ ਮਰਜ਼ੀ ਕਰ ਲਓ।
ਚੜ੍ਹਦੇ ਤੋਂ ਚੜ੍ਹਦਾ ਹੀ ਆ।
ਵੀਡੀਓ ਮੇਰੇ ਭਰਾ ਪੂਰੀ ਵੇਖਿਓ, ਪਸ਼ੂ ਤੁਹਾਨੂੰ ਵਿਖਾਉਣੇ ਹਿਸਾਬ ਨਾਲ ਅੱਜ ਪੂਰੇ ਕੋਕੇ ਪੀਸ ਆ। ਤੇ ਹਾਂਜੀ ਵੀਰ ਜੀ, ਇਹਦੀ ਕੀ ਡਿਟੇਲ ਜੇ ਝੋਟੀ ਦੀ?
ਇਹ ਚੀਮਾ ਸਾਹਿਬ ਤੁਹਾਨੂੰ ਕੱਲ ਵੀ ਫੋਨ ਕੀਤਾ ਸੀ ਜੀ।
ਹਾਂਜੀ ਹਾਂਜੀ।
ਤੇ ਕੱਲ ਮਾਲ ਵੇਚ ਗਿਆ ਸੀ, ਤੁਹਾਨੂੰ ਮਨਾ ਕੀਤਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਰਾਤੀ ਆਏ ਜੋੜਾ ਹੀ ਆ ਵੈੜ ਤੇ ਮੱਝ।
ਹਾਂਜੀ।
ਹਾਂਜੀ।
ਤੇ ਕਿੰਨਾ ਕੀ ਡਿਟੇਲ ਜਿਹਦੀ, ਕਿੰਨਾ ਦੁੱਧ ਜੇ?
ਦੁੱਧ ਇਹਦੇ ਕੋਲ ਚੀਮਾ ਸਾਹਿਬ 10 ਕਿਲੋ ਜੀ।
ਠੀਕ ਆ, 10 ਕਿਲੋ ਦੁੱਧ ਆ।
ਕੋਈ ਉਹ ਕਟਾ ਜੇ ਮਗਰ, ਕੋਈ 10 ਦਾ 12 ਦਾ ਲਾ ਲੇ।
ਹਾਂ, ਲਓ ਜੀ ਵੀਰ ਜੀ, ਕੋਈ ਆਪਣੀ ਸਮਝ ਮੁਤਾਬਕ ਲਾ ਲਓ, ਭਰਾ ਸਾਰੇ ਹੀ ਸਿਆਣੇ ਆ।
ਹਾਂਜੀ।
ਤੇ ਹੈ ਫੁੱਲ ਕੱਦ ਕਾਠ ਵਾਲੀ, ਕੋਈ ਭਰਾ ਐਵੇਂ ਨਾ ਅੰਦਾਜ਼ਾ ਛੋਟੀ ਨਾ ਸਮਝ ਲੈ, ਵੈੜ ਪੂਰੀ, ਝੋਟੀ ਪੂਰੀ ਵੱਡੀ ਆ। ਹਾਂਜੀ ਵੀਰ ਜੀ, ਤੋਰੋ ਇਹਨੂੰ, ਕਿਉਂਕਿ ਪੂਰੀ ਜੰਮੀ ਪਲੀ ਆ, ਦੁੱਧ ਪੂਰਾ ਕੱਢੂਗੀ ਅਜੇ ਝੋਟੀ, ਕਿਉਂਕਿ ਬਰਸਨਾਂ ਤੇ ਆ ਗਈ ਨਾ ਅਜੇ, ਠੰਡ ਠੁੰਡ ਦਾ ਕਰਕੇ ਵੀ ਥੋੜੇ ਪਸ਼ੂ ਅਜੇ ਬੁਝੇ ਆ।
ਪੂਰੀ ਵੱਡੀ ਭਾਜੀ। ਠੰਡ ਦਾ ਨਾਲੇ ਓਪਰੇਸ਼ਨ ਤੁਹਾਨੂੰ ਪਤਾ ਚੀਮਾ ਸਾਹਿਬ ਕਰਦਾ ਡੰਗਰ।
ਹਾਂਜੀ ਹਾਂਜੀ, ਉੱਪਰ ਲਓ ਜੀ, ਪੂਰਾ ਥਾਣਾ ਆਰਡਰ ਦੀ ਕੁਆਲਿਟੀ ਆ, ਮੱਝ ਦੁੱਧ ਵਾਲੀ ਆ, ਚੰਗੀ ਪਿੱਠ ਪੁੜੇ ਦੀ ਆ। ਬਾਕੀ ਦੁੱਧ ਵੀਰ ਨੇ 10 ਕਿਲੋ ਦੱਸਿਆ ਵੀ ਤਿਆਰ ਆ। ਬਾਕੀ ਕੋਈ ਵੀ ਭਰਾ ਇੱਥੇ ਆਵੇ, ਪਸ਼ੂ ਅੱਜ ਵੀਰ ਕੋਲ ਨਾ ਤਿੰਨ ਆ, ਤਿੰਨੇ ਹੀ ਕਮਾਲ ਦੇ ਆ। ਤੇ ਵੀਡੀਓ ਵੇਖਿਓ ਪੂਰੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਇਦਾਂ ਦੇ ਬ੍ਰਾਂਡ ਤੁਹਾਨੂੰ ਨਾ cheema dairy farm ਤੋਂ ਹੀ ਮਿਲਣੇ, ਹੋਰ ਕਿਤੇ ਨਹੀਂ ਜੇ ਮਿਲਣੇ।
ਚੀਮਾ ਸਾਹਿਬ ਡਿਮਾਂਡ ਹੀ ਹੁੰਦੀ ਆ ਵੀ ਪਸ਼ੂ ਚੰਗੇ ਤੋਂ ਚੰਗਾ ਦਈਏ ਹਰ ਇੱਕ ਨੂੰ।
ਚੰਗੇ ਤੋਂ ਚੰਗਾ, ਹਾਂਜੀ, ਨਾਲੇ ਗਾਹਕ ਖੁਸ਼ ਰਹਿੰਦਾ ਆ, ਨਾਲੇ ਚਲੋ ਆਪਣਾ ਵੀ ਕੰਮ ਜਿਹੜਾ ਵਾ ਵੱਧਦਾ ਆ।
ਹਾਂਜੀ। ਝੋਟੀ ਇੱਕ ਸਿਫਤ ਹੋਰ ਆ ਭਾਜੀ, ਐਦਾਂ ਹੀ ਥੱਲੇ ਬਹਿ ਜਿਓ ਭਾਵੇਂ।
ਹਾਂਜੀ, ਲਓ ਜੀ, ਸੀਲੀਆਂ ਝੋਟੀ ਦੀਆਂ ਚੈੱਕ ਕਰੋ।
ਸੀਲੀਆਂ ਵੇਖੋ ਝੋਟੀ ਦੀਆਂ।
ਹਾਂਜੀ, ਤੇ ਜਾਇਜ਼ ਹੀ ਕਰ ਦਈਏ।
ਚੀਮਾ ਸਾਹਿਬ ਆਪਣੇ ਰੇਟ ਹੀ ਜਾਇਜ਼ ਜਿਹੇ ਹੁੰਦੇ ਆ, ਕੋਈ ਲੱਖ ਨਹੀਂ, ਇੱਕ ਦਸ ਨਹੀਂ, 90,000 ਰੁਪਈਆ ਵੀਰ ਜੀ।
ਹਾਂਜੀ ਹਾਂਜੀ, ਨਹੀਂ ਆਪਾਂ ਹਾਂਜੀ, ਨਹੀਂ 90 ਦੀ ਛੱਡੀਏ, ਥੋੜਾ ਜਿਹਾ ਵਿੱਚੋਂ ਕਰ ਦਈਏ ਮਾਨਤਾ।
90 ਅਸੀਂ ਦੇ ਵਿੱਚ ਜਾਇਜ਼ ਜਿਹਾ ਪਾਇਆ ਕਰ, ਛਡਾ ਲਓ ਤੁਸੀਂ, ਪਹਿਲੀ ਵਾਰੀ ਆਏ ਜੇ, ਛਡਾ ਲਓ।
ਚਲੋ ਦੋ ਛੱਡ ਦੋ, ਝੋਟੀ ਵੱਡੀ ਆ, ਚਲੋ ਹੱਕ ਵੀ ਰਖਾਉਂਦੀ ਵੈਸੇ ਤੇ ਐਡੀਆਂ ਐਡੀਆਂ ਦਾ ਲੱਖ ਲੱਖ ਵੀ ਕਰੀ ਜਾਂਦੇ ਆ।
ਚੀਮਾ ਸਾਹਿਬ, ਜੇ ਤੁਸੀਂ ਕਹਿ ਤਾ ਨਾ ਤੇ ਦੇ ਦਾਂਗੇ, 2000 ਛੋੜ ਕਰ ਦਾਂਗੇ।
ਹਾਂਜੀ, ਠੀਕ ਹੈ ਜੀ। ਲਓ ਜੀ ਵੀਰ ਜੀ, ਹੈ ਝੋਟੀ ਕੋਈ ਭਰਾ ਇੱਥੇ ਆਣ ਕੇ ਵੇਖੇ, ਝੋਟੀ ਪਸੰਦ ਆਊਗੀ।
ਝੋਟੀ ਵੀਰ ਜੀ ਰਾਤ ਦੀ ਆਈ, ਦਿਲ ਦੁਲ ਨਹੀਂ ਲਾਇਆ, ਲੱਪੇ ਚ ਨੇ ਡੰਗਰ ਥੋੜੇ ਜਿਹੇ।
ਹਾਂਜੀ, ਉਹ ਥੋੜਾ ਜਿਹਾ, ਥੋੜਾ ਜਿਹਾ, ਹਾਂਜੀ। ਤੇ ਹੈ ਕੱਦ ਕਾਠ ਵਾਲੀ ਆ।
ਹਾਂਜੀ, ਕੱਦ ਵਜਨ ਵਾਲੀ ਪੂਰੇ ਵਾਲੀ ਹੈ।
ਹਾਂਜੀ, ਅੱਗੇ ਵੱਛੀ ਆ ਗਈ ਜੇ।
ਥੱਲਿਓਂ ਥੱਲਿਓਂ ਬੜੀਆਂ ਸਫਾਈਆਂ ਵਾਲੀ ਝੋਟੀ ਸਾਡੀ ਵੇਖੋ।
ਹਾਂਜੀ ਹਾਂਜੀ, ਨਹੀਂ ਨਹੀਂ, ਝੋਟੀ ਨਹੀਂ ਕੋਈ ਸ਼ੱਕ ਨਹੀਂ ਹੈਗਾ।
ਹਾਂਜੀ,
ਤੇ ਅੱਗੇ ਵਹਿੜ ਆ ਗਈ ਜੇ।
ਇਹ ਅੰਸਰੀ ਜੇ ਇੱਕੋ ਘਰ ਚੋਂ ਲਿਆ ਜੇ।
ਠੀਕ ਹੈ ਜੀ, ਇੱਕੋ ਘਰ ਚੋਂ ਹੀ ਆਈ ਆ।
ਹਾਂਜੀ, ਉਹ ਵੀਰ ਬਾਹਰ ਚੱਲ ਜਾਣਾ ਤੇ ਜੋੜਾ ਇਕੱਠਾ ਹੀ ਲਿਆ ਜੇ।
ਠੀਕ ਹੈ ਜੀ। ਹਾਂਜੀ, ਬਰੀਡ ਬਰੂਡ ਚੰਗਾ ਸੀਮਨ ਕੇ ਲੱਗਾ ਸੀ, ਕਿਸੇ ਨੇ ਭਰਾ ਨੇ ਲਵਾਇਆ ਸੀ, ਬਰੀਡ ਚੰਗੀ ਚ ਆ।
ਉਹ ਸੀਮਨ ਬੱਚਾ ਹੋਇਆ ਇੱਕਦਮ ਹੀ ਬਹੁਤ ਚੰਗਾ ਦਿੱਤਾ ਭਾਜੀ।
ਠੀਕ ਹੈ ਜੀ।
ਹਾਂਜੀ, ਇੱਕੋ ਆਂਦੇ ਵੀ ਇਹ ਭਾਜੀ ਚੀਮਾ ਸਾਹਿਬ ਦਿੰਦੀਆਂ ਹੀ ਵੱਛੀਆਂ ਨੇ।
ਹਾਂਜੀ, ਤੋਰੋ ਇਹਨੂੰ ਵੀ। ਠੀਕ ਹੈ ਜੀ। ਲਓ ਜੀ, ਕਿਸੇ ਨੇ ਨਾ ਚੰਗਾ ਸੀਮਨ ਹੈ, ਚਲੋ ਸੀਮਨ ਦਾ ਤੇ ਵੀਰ ਹੋਣਾਂ ਨੂੰ ਨਹੀਂ ਪਤਾ ਹੋਣਾ।
ਨਹੀਂ, ਸੀਮਨ ਦਾ ਨਹੀਂ ਜੇ ਪਤਾ ਵੀਰ ਜੀ, ਲਈਆਂ ਆਮ ਘਰ ਚੋਂ ਨੇ, ਪਰ ਬਰੀਡ ਪੂਰੀ ਹੈ।
ਹਾਂਜੀ, ਠੀਕ ਹੈ ਜੀ। ਹੈ ਪੂਰੀ ਬਰੀਡ ਚ ਆ ਵੈੜ। ਅਜੇ ਦੰਦਾਂ ਤੋਂ ਖੀਰੀ ਹੋਣੀ ਆ।
ਖੀਰਾ ਬੱਚਾ ਜਿਹਾ ਲੈ
ਠੀਕ ਹੈ ਜੀ। ਲਓ ਜੀ ਵੀਰ ਜੀ, ਖੀਰੀ ਆ ਤੇ ਫੁੱਲ ਕੱਦ ਕਾਠ ਲਈ ਆ। ਜੇ ਕੋਈ ਵੀਰ ਹੁਣ ਇਹਨੂੰ ਜਾ ਕੇ ਸਾਂਭ ਲੂ ਤਾਂ ਇਹਨੇ ਮੇਰੇ ਹਿਸਾਬ ਨਾਲ ਮਹੀਨੇ ਡੇਢ ਮਹੀਨੇ ਚ ਹੀ ਸੀਮਨ ਲੈ ਲੈਣਾ ਹੈ।
ਲੈ ਲੈਣਾ ਵੀਰ ਜੀ, ਕੋਈ ਸਾਂਭਣ ਵਾਲਾ ਵੀਰ ਹੋਇਆ ਬੋਰੀ ਇੱਕ ਪਾ ਲੇ ਤੇ ਟੀਕਾ ਲਿਆ ਹੀ ਲਿਆ ਜੀ।
ਇੱਕ ਅੱਧੀ ਇੱਕ ਬੋਰੀ ਪੈ ਗਈ ਨਾ, ਮਹੀਨਾ ਡੇਢ ਮਹੀਨੇ ਦੀ ਖੇਡ ਆ, ਵੱਛੀ ਬਣ ਜੂਗੀ, ਕਿਉਂਕਿ ਕੱਦ ਕਾਠ ਫੁੱਲ ਕਰ ਗਈ ਆ।
ਹਾਂਜੀ, ਕੱਦ ਵਜਨ ਪੂਰਾ ਕਰ ਗਈ ਵਛੀ।
ਹੈ ਖੀਰੀ ਜੇ।
ਹਾਂਜੀ
ਤੇ ਕਿੰਨੇ ਦੀ ਕਰ ਦਈਏ? ਇਹ ਵੀ ਜਾਇਜ਼ ਜਾਇਜ਼ ਹੀ ਕਰੀਏ।
ਚੀਮਾ ਸਾਹਿਬ, ਇਹ ਵੀ ਜਾਇਜ਼ ਜੀ ਦੇ ਦੇਣੀ ਇੱਕੋ ਭਾਅ ਜੀ, 9000 ਦੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਚਲੋ ਥੋੜਾ ਬਹੁਤਾ ਕਰ ਦਿਓ
ਕਰਾ ਲਓ ਚੀਮਾ ਸਾਹਿਬ, ਇਹ ਵੀ ਕਰਾ ਲਓ, ਪਹਿਲੀ ਵਾਰੀ ਆਏ ਜੇ।
ਫਿਰ, ਹਜ਼ਾਰ ਹਜ਼ਾਰ ਹੋਰ ਕਰ ਦਿਓ।
8000 ਦੀ, 8000 ਦੀ ਚੀਮਾ ਸਾਹਿਬ ਦੇ ਦਾਂਗੇ।
ਹਾਂਜੀ, ਲਓ ਜੀ ਵੀਰ ਜੀ, ਬਰੀਡ ਦਾ ਮੁੱਲ ਮੰਗਿਆ ਜੀ ਭਾਈ ਹੁਣ।
ਬਰੀਡ ਦਾ ਵੀਰ ਜੀ ਇਹ
ਜੇ ਕੋਈ ਕਹਦੇ ਵੱਛੀ ਦਾ ਮੁੱਲ ਨਹੀਂ ਜੇ, ਬਰੀਡ ਦਾ ਮੁੱਲ ਜੇ।
8000 ਭਾਜੀ ਤੋਂ ਵੱਧ ਦੁੱਧ ਪੀ ਜਾਂਦੀਆਂ ਨੇ,
ਹਾਂ, ਨਹੀਂ ਨਹੀਂ, ਦੁੱਧ ਜ਼ਿਆਦਾ ਜ਼ਿਆਦਾ ਖਰਚਾ ਆ ਜਾਂਦਾ ਜੇ ਵੱਛੀ ਪਾਲਣ ਤੇ, ਜ਼ਿਆਦਾ ਖਰਚਾ ਆ ਜਾਂਦਾ।
ਜ਼ਿਆਦਾ ਖਰਚਾ ਆ ਜਾਂਦਾ ਜੀ।
ਦੋਏ ਵੱਛੀ ਤੇ ਚਲੋ ਮੈਂ ਵੀ ਹੱਥੀਂ ਪਾਲ ਪਾਲ ਵੇਖੀ ਆ, ਵੱਛੀ ਤੇ 50,000 ਖਾ ਜਾਂਦੀ ਆ।
ਬਰੀਡ ਬਰੂਡ ਬਰੀਡ ਬਰੂਡ ਪੂਰੀ ਹੈ ਚੀਮਾ ਸਾਹਿਬ, ਬਰੀਡ ਤੋਂ ਨਹੀਂ ਕੋਈ ਖੁੰਝੀ ਵਛੀ ਵੇਖੋ।
ਹਾਂਜੀ ਹਾਂਜੀ ਹਾਂਜੀ। ਜਿਹੜਾ ਤੇ ਵੀਰ ਆਪਾਂ ਪਸ਼ੂ ਪਾਲਦੇ ਨਾ ਰੀਝ ਨਾਲ, ਉਹ ਤੇ ਮੇਰੇ ਹਿਸਾਬ ਨਾਲ ਚਲੋ ਮੈਂ ਵੀ ਕੱਟੀਆਂ ਪਾਲੀਆਂ ਆ, ਉਹ ਤੇ 50-50 ਹਜ਼ਾਰ ਰੁਪਇਆ ਖਾ ਜਾਂਦੀਆਂ ਜੇ ਦੁੱਧ ਪਾ ਕੇ ਤੇ ਫੀਡ ਪਾ ਕੇ।
ਹਾਂਜੀ, ਖਾ ਜਾਂਦੀਆਂ, ਖਾ ਜਾਂਦੀਆਂ ਚੀਮਾ ਸਾਹਿਬ। ਹਾਂਜੀ,
ਤੇ ਅੱਗੇ ਵਹਿੜ ਆ ਗਈ ਜੇ।
ਇਹ ਚੀਮਾ ਸਾਹਿਬ ਰਾਤ ਸੂਈ ਜੇ।
ਠੀਕ ਹੈ ਜੀ।
ਹਾਂਜੀ,
ਵੀ ਥਣ ਥੁਣ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਵਧੀਆ ਆ। ਲਓ ਜੀ ਵੀਰ ਜੀ, ਥਣ ਐਨ ਕੱਲਾ ਕੱਲਾ ਥਣ ਲੱਗਾ ਜੇ ਕਿੱਲਿਆਂ ਨੂੰ। ਤੇ ਬਾਕੀ ਬਰੀਡ ਬਰੂਡ ਇਹ ਵੀ ਪੂਰੀ ਚ ਆ।
ਬਰੀਡ ਪੂਰੀ ਜੇ ਚੀਮਾ ਸਾਹਿਬ ਇਹ ਵੀ।
ਤੇ ਅਜੇ ਦੁੱਧ ਤੇ ਖਾਲੀ ਤੇ ਨਹੀਂ ਕੀਤੀ ਹੋਣੀ?
ਚੀਮਾ ਸਾਹਿਬ ਹਾਲੇ ਖਾਲੀ ਰਾਤੀ ਸੂਈ ਜੇ।
ਹਾਂਜੀ, ਨਹੀਂ ਨਹੀਂ, ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਚ ਵਾਜੂਗਾ ਇਹ?
ਦੁੱਧ ਵੀਰ ਜੀ ਉਹ ਘਰ ਵਾਲੇ ਕਹਿੰਦੇ ਅਸੀਂ 20-22 ਕਿਲੋ ਇਹਦੇ ਵਿੱਚ ਹੋਇਆ ਵਾ ਪਿਛਲੇ ਸੂਏ, 20 ਮੰਨ ਕੇ ਲੈ ਜੇ।
ਠੀਕ ਹੈ ਜੀ। ਚਲੋ ਕੋਈ ਵੀ ਮੰਨ ਕੇ ਲੈ ਜੇ। ਹਾਂਜੀ, ਆਪਣੀ ਸਮਝ ਮੁਤਾਬਕ ਕੱਦ ਕਾਠ ਵਾਲੀ ਆ, ਕੱਢ ਦਿੰਦੀਆਂ ਇਹ ਵੈੜਾਂ।
ਆਹ ਵੀਰ ਜੀ ਚੀਮਾ ਸਾਹਿਬ ਬਰਾਬਰ ਆਉਣ ਡਈ ਹੈ, ਛੋਟੀ ਥੋੜੀ ਜੇ।
ਹਾਂਜੀ ਹਾਂਜੀ, ਕੱਦ ਕਾਠ ਵਾਲੀ। ਜੇ ਦੁੱਧ ਇਹਨਾਂ ਨਾਲ ਕੱਢਿਆ ਤੇ ਫਿਰ ਕੱਢਣਾ ਕਿੰਨੇ ਆ?
ਰਾਤ ਦੀ ਸੂਈ ਜੇ।
ਠੀਕ ਹੈ ਜੀ।
ਆਹ ਜੇਰ ਮੇਰੇ ਵੀਰਾਂ ਨੂੰ ਵਿਖਾ ਲਿਓ।
ਠੀਕ ਹੈ। ਲਓ ਜੀ, ਆਹ ਇਹਦੀ ਜੇਰ ਜੇ, ਰਾਤ ਦੀ ਸੂਈ ਜੇ।
ਹਾਂਜੀ,
ਤੇ ਹਾਂਜੀ, ਤੋਰ ਦੋ ਇਹਨੂੰ ਵੀ। ਬਾਕੀ ਪਸ਼ੂ ਅੱਜ ਨਾ ਵੀਰ ਕੋ ਤਿੰਨੇ ਆ ਤੇ ਤਿੰਨੇ ਹਿਸਾਬ ਨਾਲ।
ਇੱਕ ਭਾਵੇਂ ਉਦਾਂ ਉੱਥੇ ਕੋਈ 2 ਦਿਨ ਲੈ ਜਾਂਦੀ, ਹੇਰ ਵਿੱਚ ਵੀ ਡੰਗਰ ਆਣ ਕੇ ਸੂ ਪੈਂਦਾ ਫਿਰ ਤੁਹਾਨੂੰ ਪਤਾ ਗੱਡੀ 'ਚ ਚੜਿਆ ਉਤਰਦਾ ਵੀ।
ਠੀਕ ਹੈ ਜੀ। ਲਓ ਜੀ, ਇਹ ਹਿਸਾਬ ਨਾਲ ਨਵੇਂ ਸਾਲ ਦੇ ਨਾ ਤੋਹਫੇ ਜੇ ਅੱਜ। ਚੰਗੇ ਥਣ ਲੇਵੇ ਦੀ ਆ। ਹਾਂਜੀ, ਲੈ ਆਓ ਵੀਰ ਜੀ।
ਅਡਰ ਦੀ ਕੁਆਲਿਟੀ ਬਹੁਤ ਸਾਫ ਸੁਥਰੀ ਆ।
ਵੱਛੀ ਨੇ ਆਪਣੇ ਆਪ ਤੇ ਚੀਮਾ ਸਾਹਿਬ ਵਿਖਾਲਤਾ ਵਾ।
ਹਾਂਜੀ, ਨਹੀਂ ਨਹੀਂ, ਵਿਖਾਲਤਾ, ਦੁੱਧ ਵੀ ਕੱਢੂਗੀ।
ਇਹ ਹਰ ਇੱਕ ਵੀਰ ਨੇ ਆਪੋ ਆਪਣੀ ਸਮਝ ਕਰਨੀ ਆ ਵੀ ਇਹਨੇ 20 ਚ ਪਾਉਣਾ, 25 ਚ ਪਾਉਣਾ।
ਹਾਂਜੀ ਹਾਂਜੀ ਹਾਂਜੀ। ਜਿਹੜੇ ਬੰਦੇ ਨੂੰ ਪਰਖਿਆ ਨਾ, ਉਹਨੇ ਪਹਿਲੇ ਫੋਨ ਤੇ ਲੈ ਲੈਣੀ ਆ।
ਹਾਂਜੀ, ਉਹਨੇ ਲੈ ਲੈਣੀ ਵੀਰ ਜੀ।
ਹਾਂਜੀ।
ਫਿਕਸ ਆਰਡਰ ਆ, ਟੁੱਟਵਾਂ ਆਰਡਰ ਨਹੀਂ ਕੋਈ ਕਿਸੇ ਬੰਨਿਓ।
ਫਿਕਸ ਆਰਡਰ। ਹਾਂਜੀ ਹਾਂਜੀ ਹਾਂਜੀ। ਨਹੀਂ, ਦੁੱਧ ਕੱਢੂਗੀ ਵੈੜ। ਤੇ ਜਾਇਜ਼ ਹੀ ਕਰੀਏ ਇਹ ਵੀ,
ਹਾਂਜੀ, ਮੈਂ ਤਾਂ ਨਾ ਚੀਮਾ ਸਾਹਿਬ ਤੁਸੀਂ ਪਹਿਲੀ ਵਾਰੀ ਆਏ ਜੇ, ਜਾਇਜ਼ ਹੀ ਦੇ ਦਈਏ, 70 ਦੀ ਦੇ ਦਈਏ,
ਜਾਇਜ਼ ਹੀ ਦੇ ਦਈਏ। ਵੇਖ ਲਓ ਹੁੰਦਾ ਤੇ ਕਰ ਦੋ ਮਾਨਤਾਨ ਜਿੰਨਾ ਹੁੰਦਾ ਜੇ।
65 ਦੀ ਦੇ ਦਈਏ
ਵੇਖ ਲਓ ਹੁੰਦਾ ਜੇ ਤੇ।
ਚੀਮਾ ਸਾਹਿਬ।
ਹਾਂਜੀ।
ਇਹ 55,000 ਦੀ ਵੱਛੀ ਦੇਣੀ ਜੇ।
ਲਓ ਜੀ ਵੀਰ ਜੀ, ਮਿਲਦੀ ਨਹੀਂ, ਪਹਿਲੋਂ ਸਾਰੇ ਚੈਨਲਾਂ ਤੇ ਵੀਡੀਓ ਕੱਢ ਕੇ ਵੇਖਿਓ ਤੇ ਫਿਰ ਵੱਛੀ ਦਾ ਮੁੱਲ ਲਾਇਓ ਐਵੇਂ, ਕਿਉਂਕਿ ਜੇ ਸੌਦੇਬਾਜ਼ੀ ਵਾਲਾ ਕੰਮ ਨਾ ਕਰਿਓ।
ਹਾਂਜੀ,
ਹੈ ਹੀ ਪਹਿਲੇ ਫੋਨ ਵਾਲੀ ਆ, ਕੋਈ ਭਰਾ ਇੱਥੇ ਆਣ ਕੇ ਵੇਖੂਗਾ ਤੇ।
ਪਹਿਲੇ ਫੋਨ ਵਾਲੀ ਕੋਈ ਟੁੱਟਵਾਂ ਆਰਡਰ ਨਹੀਂ, ਫਿਕਸ ਆਰਡਰ ਆ, ਥਣ ਪੂਰਾ, ਥਣ ਫੁੱਲ ਪੂਰਾ, ਚੌਹਾਂ ਨੁਕਰਾਂ ਦੇ ਥਣ ਲੱਗੇ ਵੱਛੀ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਚਲੋ ਕੋਈ ਵੀ ਆ, ਸੂਈਆਂ ਸਵਾਈਆਂ ਆਪਣੀਆਂ ਪਾਸ ਕਰਕੇ।
ਪਾਸ ਕਰਕੇ ਲੈ ਕੇ ਜਾਇਓ।
ਹਾਂਜੀ, ਚਲੋ ਵੀ ਠੀਕ ਹੈ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ।